ਲਓ ਬਈ ਦੋਸਤੋ, ਕਹਿੰਦਾ ਟਰੱਕ ਭਰ ਕੇ ਆ ਗਿਆ ਬਾਈ ਸਰਦੀਆਂ ਦਾ ਸਾਰਾ ਕੱਪੜਾ। ਇੱਧਰ ਇੱਧਰ ਦੇਖੋ, ਇੱਥੇ, ਹਾਂ ਇੱਥੇ ਕੱਪੜਾ ਲੱਗਿਆ ਦਿਖਾਉਣਾ ਆ। ਮੇਰੇ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਕੱਪੜੇ ਦਾ, ਜਿਹੜਾ ਕਹਿੰਦੇ ਨੇ ਕਿ ਯਾਰ ਟੌਪ ਕੁਆਲਿਟੀ ਦੇ ਆ ਆਪਣੀਆਂ ਹੋ ਗਈਆਂ ਵੀਰੇ ਸਵੈਗ ਸ਼ਰਟਾਂ ਦੀ ਕੁਆਲਿਟੀ ਕਰੋ ਚੈੱਕ। ਇੱਕ ਪੀਸ ਪਤਾ ਕਿੰਨੇ ਦਾ ਪਊਗਾ ਵੀਰੇ? ਕੀ ਆਈਡੀਆ, ਇੱਕ ਪੀਸ ਕਿੰਨੇ ਦਾ ਪਊਗਾ ਆਈਡੀਆ?
साठ से सत्तर रुपये।
ਸੱਠ ਤੋਂ ਸੱਤਰ ਰੁਪਏ ਦਾ ਪੀਸ ਪਊਗਾ। ਮਿਲੂਗਾ ਪੂਰਾ ਦਾ ਪੂਰਾ ਆਹਾ ਬੋਰਾ, ਜਿਹਦੀ ਕੋਸਟ ਪਊਗੀ ਪੰਦਰਾਂ ਤੋਂ ਵੀਹ ਹਜ਼ਾਰ। ਕਿਸੇ ਭਰਾ ਨੇ ਆਪਣੀਆਂ ਸਵੈਗ ਸ਼ਰਟਾਂ ਲੈਣੀਆਂ ਹੁਣ ਸਰਦੀਆਂ ਦਾ, ਹੁਣੀ ਲੇਟੈਸਟ ਆਇਆ, ਟਰੱਕ ਭਰ ਕੇ ਕੱਪੜਾ, ਕਹੋਗੇ ਪੰਜ ਛੇ ਲੱਖ ਪੀਸ ਆਇਆ, ਪੰਜ ਛੇ ਲੱਖ। ਲੈ ਬਈ, ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਵੀਰੇ ਹੁੱਡੀਆਂ, ਹਨਾ?
हुडिया,
ਲਓ ਬਈ, ਆਹ ਹੁੱਡੀਆਂ ਦੀ ਵੈਰਾਈਟੀ ਕਰ ਲਓ ਚੈੱਕ, ਇੱਕ ਤੋਂ ਇੱਕ ਸਿਰੇ ਦਾ ਮਾਲ, ਟੌਪ ਕੁਆਲਿਟੀ ਦਾ। ਰੇਟ ਇਹੀ ਰਹੂਗਾ ਮਿੱਤਰੋ, ਪੰਜਾਹ ਸੱਠ ਸੱਤਰ ਰੁਪਏ ਪਰ ਪੀਸ। ਤੇ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ, ਆਪਣੇ ਭਰਾ ਨਾਲ ਕਰ ਲਿਓ ਜੀ ਕੰਟੈਕਟ। ਇਸ ਤੋਂ ਇਲਾਵਾ ਇਹਦੇ ਨਾਲ ਦੀਆਂ ਆ ਗਈ jacket, ਹਨਾ ਜੀ? ਲਓ ਬਾਈ, ਆਹ ਚੈੱਕ ਕਰੋ ਬਾਈ, ਇਹਦੇ ਨਾਲ ਦੀਆਂ ਫੁੱਲ ਟੌਪ ਕੁਆਲਿਟੀ ਦਾ A grade the Export ਦਾ ਕੱਪੜਾ ਹੈਗਾ ਆਪਣੇ ਭਰਾ ਕੋਲ।
jacket.
ਇੱਕ ਵਾਰੀ ਸਟਾਕ ਫੇਰ ਦਿਖਾ ਦੇ ਸਾਰਿਆਂ ਨੂੰ। ਆਹਾ ਬਈ ਕਰੋ ਚੈੱਕ, ਹਲੇ ਹੁਣੀ ਆਇਆ ਇਹ। ਤੇ ਵੀਰੇ ਸਭ ਤੋਂ ਪਹਿਲਾਂ ਤਾਂ ਆਪਣੇ ਨਾਲ ਕੰਟੈਕਟ ਕਿਸੇ ਭਰਾ ਨੇ ਕਰਨਾ, ਵੈਸੇ ਤਾਂ ਨੰਬਰ ਚੱਲ ਰਿਹਾ, ਐਡਰੈਸ ਕੀ ਪੈਂਦਾ ਹੈਗਾ?
हमारा एड्रेस रहेगा हरियाणा शहर पानीपत,
ਪਾਣੀਪਤ ਦੇ ਵਿੱਚ ਨੂਰਵਾਲਾ ਪੈ ਜਾਂਦਾ। ਨੂਰਵਾਲਾ ਦੇ ਵਿੱਚ ਭਰਾ ਹੋਰਾਂ ਦਾ ਉਰੇ ਕੰਮ ਹੈ, ਦਸ ਸਾਲ ਪੁਰਾਣਾ ਕੰਮ ਹੈ, ਦਸ ਸਾਲ ਪੁਰਾਣਾ। ਕਿਸੇ ਵੀ ਭਰਾ ਨੇ ਕੱਪੜਾ ਚਾਹੇ ਘਰੇ ਬਹਿ ਕੇ ਮੰਗਵਾਉਣਾ ਹੈ, ਕੋਈ ਚੱਕਰ ਨਹੀਂ ਵੀਰੇ, ਭਰੋਸੇਮੰਦ ਬੰਦੇ ਨੇ, ਬਸ ਪੈਸੇ ਖਾਤੇ 'ਚ ਪਾ ਦਿਓ, ਆਪਾਂ ਭੇਜ ਦਾਂਗੇ, ਠੀਕ ਹੈ?
जहाँ का ऑल इंडिया
ਕਿਸੇ ਨੇ ਜਮੀ ਤਸੱਲੀ ਕਰਨੀ ਆ, ਉਰੇ ਆਉਣਾ, ਟਾਈਮ ਕੱਢ ਕੇ ਆ ਜਾਓ, ਕੋਈ ਚੱਕਰ ਨਹੀਂ। ਜਿਹੋ ਜਿਹਾ ਮਰਜ਼ੀ ਕੱਪੜਾ ਬੱਚਿਆਂ ਦਾ, ਜੈਂਟਸ ਦਾ, ਲੇਡੀਜ਼ ਦਾ, ਜਿਹੋ ਜਿਹਾ ਮਰਜ਼ੀ ਆ, ਸਾਰਾ ਦਵਾ ਦਾਂਗੇ।
सारा अवेलेबल है।
ਸਰਦੀਆਂ ਦਾ ਕੱਪੜਾ ਆ ਗਿਆ ਵੀਰੇ। ਬਾਕੀ ਸਕਰੀਨ ਤੇ ਕੰਟੈਕਟ ਨੰਬਰ ਤੇ ਐਡਰੈਸ ਚੱਲ ਰਿਹਾ, ਕੰਟੈਕਟ ਕਰ ਲਿਓ ਜੀ।